ਅੱਜ ਜੀ ਸਰਕਾਰ ਦੁਆਰਾ, ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦੇ ਉੱਦਮ ਸਦਕਾ ਜਿਹੜਾ ਨਕਸ਼ਾ ਪ੍ਰੋਗਰਾਮ ਵੱਖ-ਵੱਖ ਯੂਐਲਬੀ ਦੇ ਵਿੱਚ ਲਾਗੂ ਕੀਤਾ ਜਾਣਾ ਹੈ, ਉਹਦੇ ਵਿੱਚ ਜੋ ਪਹਿਲਾਂ ਯੂਐਲਬੀ ਚੁਣੀਆਂ ਗਈਆਂ, ਉਸ ਦੇ ਵਿੱਚੋਂ ਪੰਜ ਛੇ ਯੂਐਲਬੀ ਦੇ ਵਿੱਚੋਂ ਇੱਕ ਯੂਐਲਬੀ ਡੇਰਾਬੱਸੀ ਵੀ ਹੈ। ਇਹ ਨਕਸ਼ਾ ਪ੍ਰੋਗਰਾਮ ਦੇ ਲਈ ਸਾਡੇ ਅੱਜ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀਮਤੀ ਆਸ਼ੂ ਪਨੇਜਾ ਜੀ, ਉੱਘੇ ਸਮਾਜ ਸੇਵੀ ਨਰੇਸ਼ ਪਨੇਜਾ ਜੀ, ਸਾਡੇ ਕੌਂਸਲਰ ਤਿਵਾਰੀ ਸਾਹਿਬ, ਇਸ ਤੋਂ ਇਲਾਵਾ ਬੈਰਾਗੀ ਸਾਹਿਬ, ਸਾਡੇ ਉੱਘੇ ਸਮਾਜ ਸੇਵੀ ਭਾਜੀ ਐਮਐਲਏ ਸਰ ਦੇ ਆਫਿਸ ਤੋਂ ਸਾਰੀ ਪੋਲੀਟੀਕਲ ਅਤੇ ਪਬਲਿਕ ਦੇ ਜੋ ਨੁਮਾਇੰਦੇ ਆਏ ਨੇ, ਇਸ ਤੋਂ ਇਲਾਵਾ ਵਿਸ਼ੇਸ਼ ਤੌਰ ਤੇ ਆਏ ਨੇ ਜਿੰਨੇ ਆਰਕੀਟੈਕਟ ਸਾਹਿਬਾਨ ਨੇ, ਸਾਡੇ ਮੁਲਾਜ਼ਮ ਨੇ, ਇਸ ਤੋਂ ਇਲਾਵਾ ਸਾਰੇ ਬੰਦੇ ਇੱਥੇ ਪਹੁੰਚੇ ਆ। ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ। ਇਸ ਪ੍ਰੋਜੈਕਟ ਨੂੰ ਲਾਂਚ ਕਰਨ ਦੇ ਲਈ ਸਰਵੇ ਆਫ ਇੰਡੀਆ ਤੋਂ ਜਿਹੜੇ ਸਾਡੇ ਸ਼ੁਭਕਰਨ ਜੀ ਆਏ ਨੇ ਅਤੇ ਲੋਕਲ ਗਵਰਨਮੈਂਟ ਦੇ ਸੀਨੀਅਰ ਆਫੀਸਰ ਮਾਨਵ ਜੈਨ ਜੀ ਆਏ ਨੇ। ਅੱਜ ਇਹਨਾਂ ਨੇ ਆ ਕੇ ਇਸ ਨਕਸ਼ਾ ਪ੍ਰੋਗਰਾਮ ਨੂੰ ਲਾਂਚ ਕਰਨ ਤੋਂ ਪਹਿਲਾਂ ਇਸ ਦੇ ਬਾਰੇ ਬਰੀਫ ਕੀਤਾ ਹੈ। ਉਸ ਦੇ ਵਿੱਚ ਆਪਾਂ 2-4 ਮਿੰਟ ਗੱਲ ਕਰਨੀ ਚਾਹਾਂਗੇ। ਉਹ ਇਹ ਹੈ ਵੀ ਇਹ ਜਿਹੜਾ ਪ੍ਰੋਗਰਾਮ ਹੈ, ਇਹ ਬੇਸਿਕਲੀ ਕੀ ਹੈ, ਜਿੰਨਾ ਵੀ ਇੱਕ ਕੰਪਨੀ ਸਰਵੇ ਆਫ ਇੰਡੀਆ ਹੈ ਜਾਂ ਡਰੋਨ ਸਰਵੇ ਆਫ ਇੰਡੀਆ ਜਿਹੜੀ ਵੀ ਹਾਇਰ ਕੀਤੀ ਹੈ, ਉਸ ਕੰਪਨੀ ਨੇ ਸਾਰਾ ਡਰੋਨ ਰਾਹੀਂ ਟੋਟਲ ਸ਼ਹਿਰਾਂ ਦਾ ਸਰਵੇ ਕਰਨਾ ਹੈ। ਜਦੋਂ ਇਹ ਸਰਵੇ ਕਰਨਾ ਤਾਂ ਇਹਦੇ ਵਿੱਚ ਹਰ ਇੱਕ ਬਿਲਡਿੰਗ ਦਾ ਸਰਵੇ ਕੀਤਾ ਜਾਣਾ ਹੈ। ਬੇਸਿਕਲੀ ਇਹ ਕੋਲੈਬੋਰੇਸ਼ਨ ਹੈ ਇੱਕ ਤਰ੍ਹਾਂ ਦੀ ਸਾਰੇ ਮਹਿਕਮਿਆਂ ਦੀ, ਜਿਵੇਂ ਰੈਵਨਿਊ ਮਹਿਕਮਾ, ਲੋਕਲ ਗਵਰਨਮੈਂਟ ਅਤੇ ਮਤਲਬ ਹੋਰ ਡਿਪਾਰਟਮੈਂਟ। ਉਹਦੇ ਵਿੱਚ ਨਾ ਜੀ ਮਤਲਬ ਇਸ ਸਰਵੇ ਦੇ ਦਰਮਿਆਨ ਜਿੰਨਾ ਵੀ ਲੱਠਾ ਸਾਡਾ ਹੈਗਾ ਗਾ ਰੈਵਨਿਊ ਦਾ, ਜਿਹਦੇ ਵਿੱਚ ਖਸਰਾ ਨੰਬਰ ਮੈਂਸ਼ਨ ਹੁੰਦੇ ਨੇ, ਉਸ ਨੂੰ ਵੀ ਇਨਕਲੂਡ ਕੀਤਾ ਜਾਊਗਾ। ਜਿਹੜੀਆਂ ਲਾਲ ਲਕੀਰ ਦੇ ਅੰਦਰ ਲੋਕ ਰਹਿ ਰਹੇ ਨੇ, ਉਹਨਾਂ ਲਈ ਖਾਸ ਕਰਕੇ ਇਹ ਜਿਹੜਾ ਪ੍ਰੋਗਰਾਮ ਹੈ ਬਹੁਤ ਬੈਨੀਫਿਟ ਰਹੇਗਾ, ਕਿਉਂਕਿ ਡਰੋਨ ਰਾਹੀਂ ਇਹ ਚੈੱਕ ਕਰ ਲੈਣਗੇ ਕਿਹੜਾ ਬੰਦਾ ਮਤਲਬ ਕਿੱਥੇ ਰਹਿ ਰਿਹਾ ਹੈ, ਕਿੰਨੀ ਜਗ੍ਹਾ ਦੇ ਵਿੱਚ ਰਹਿ ਰਿਹਾ ਹੈ। ਇਸ ਦੇ ਵਿੱਚ ਇੱਕ ਹੋਰ ਬਹੁਤ ਇੰਪੋਰਟੈਂਟ ਗੱਲ ਜਿਹੜੀ ਇਹਨਾਂ ਨੇ ਦੱਸੀ ਹੈ, ਉਹ ਇਹ ਹੈ ਵੀ ਜਿਹੜੀ ਇਹਦੀ ਐਕੂਰੇਸੀ ਹੈ, ਉਹ ਜੇਕਰ ਆਪਾਂ ਵਰਟੀਕਲ ਕਰੀਏ ਤਾਂ 20 ਸੈਂਟੀਮੀਟਰ, ਜਿਵੇਂ ਖੜ੍ਹੇ ਦੀ ਗੱਲ ਕਰਦੇ ਆ ਤਾਂ 20 ਸੈਂਟੀਮੀਟਰ ਤੱਕ ਫਰਕ ਆ ਸਕਦਾ ਹੈ, ਤੇ ਜੇ ਆਪਾਂ ਪੈਵੇਂ ਤੌਰ ਤੇ ਗੱਲ ਕਰੀਏ ਹੌਰੀਜ਼ੌਂਟਲ ਤਾਂ 10 ਸੈਂਟੀਮੀਟਰ ਦੇ ਤੋਂ ਵੱਧ ਡਿਸਟੈਂਸ ਨਹੀਂ ਆਵੇਗਾ ਜੋ ਇਹ ਐਕੂਰੇਸੀ ਦੇਵੇਗਾ। ਇਸ ਦੇ ਵਿੱਚ ਕੀ ਹੋਵੇਗਾ, ਸਾਰੀਆਂ ਬਿਲਡਿੰਗਾਂ ਦਾ ਰਿਕਾਰਡ ਜਦੋਂ ਡਿਜੀਟਲਾਈਜ਼ਡ ਹੋ ਜਾਏਗਾ, ਉਸ ਦੇ ਨਾਲ ਸਾਡਾ ਜਿੰਨਾ ਵੀ ਪ੍ਰਾਪਰਟੀ ਟੈਕਸ ਹੈ, ਸਾਡਾ ਰੈਵਨਿਊ ਹੈ, ਉਹ ਡਾਇਰੈਕਟਲੀ ਤੌਰ ਤੇ ਜੁੜੇਗਾ, ਉਹ ਬਹੁਤ ਵੱਡਾ ਇਜ਼ਾਫਾ ਹੋਏਗਾ। ਇਸ ਤੋਂ ਇਲਾਵਾ ਮਤਲਬ ਇਲੀਗਲ ਜੋ ਬਿਲਡਿੰਗਸ ਨੇ ਉਹਨਾਂ ਤੇ ਵੀ ਮਤਲਬ ਸਰਕਾਰ ਦਾ ਜੋ ਫੋਕਸ ਹੈ ਵੀ ਸਹੀ ਕੰਮ ਕਰਵਾਇਆ ਜਾਵੇ, ਉਸ ਤੇ ਵੀ ਨੱਥ ਪਏਗੀ। ਇਸ ਤੋਂ ਇਲਾਵਾ ਇਹ ਰਿਕਾਰਡ ਜਿਹੜਾ ਲਾਲ ਲਕੀਰ ਬਾਰੇ ਆਪਾਂ ਗੱਲ ਕਰਨੀ ਚਾਹੁੰਦੇ ਸੀ, ਲਾਲ ਲਕੀਰ ਦੇ ਵਿੱਚ ਇਹ ਮੈਟਰ ਹੈ ਵੀ ਜੋ ਅੱਜ ਲਾਲ ਲਕੀਰ ਦੇ ਵਿੱਚ ਕੋਈ ਵੀ ਕਿਸੇ ਵੀ ਆਦਮੀ ਕੋਲੇ ਉਹ ਰਹਿ ਰਿਹਾ ਹੈ 20 ਸਾਲ, 30 ਸਾਲ, 50 ਸਾਲ ਤੋਂ, but he has not ownership of that particular land। ਉਸ ਦਾ ਫਾਇਦਾ ਇਹ ਹੋਏਗਾ ਵੀ ਉਹਨੂੰ ਇਹ ਵੀ ਇਨਕਲੂਡ ਕੀਤਾ ਜਾ ਰਿਹਾ ਹੈ। ਫਿਰ ਲੇਟਰ ਔਨ ਦੇਖਾਂਗੇ ਰੂਲ ਵੀ ਕੀ ਆਉਂਦੇ ਨੇ, ਤਾਂ ਉਹ ਜਿਹੜੇ ਬੰਦੇ ਦਾ ਸਰਵੇ ਹੋ ਜਾਏਗਾ ਵੀ ਇਹ ਬੰਦਾ ਇੱਥੇ ਰਹਿ ਰਿਹਾ ਹੈ, ਤਾਂ ਉਹ ਆਪਣੀ ਉਸ ਸਰਵੇ ਦੇ ਆਧਾਰ ਤੇ ਜਿਹੜੇ ਏਰੀਏ 'ਚ ਉਹ ਰਹਿ ਰਿਹਾ, ਉਸ ਨੂੰ ਉਹ ਆਪਦੇ ਵੱਖ-ਵੱਖ ਪਰਪਜ਼ ਲਈ ਵਰਤ ਸਕੇਗਾ, ਜਿਵੇਂ ਲੋਨ ਲੈਣਾ ਜਾਂ ਆਪਦੀ ਮਾਲਕੀ ਲਈ, ਜੋ ਅੱਜ ਖਸਰੇ ਨੰਬਰਾਂ ਦੇ ਵਿੱਚ ਲੈ ਕੇ ਲੋਕ ਆਪਦੀ ਜਗ੍ਹਾ ਨੂੰ ਵਰਤ ਰਹੇ ਨੇ, ਉਸ ਤਰੀਕੇ ਦਾ ਵਰਤ ਸਕੇਗਾ। ਤੇ ਮਤਲਬ ਇਹ ਆਲਰੇਡੀ ਇਹ ਜਿਹੜਾ ਪ੍ਰੋਜੈਕਟ ਹੈ, ਇਹ ਰਾਜਪੁਰੇ ਸ਼ੁਰੂ ਹੋ ਗਿਆ ਸਰਵੇ ਹੋਣਾ ਤੇ ਅੱਜ ਅਸੀਂ ਪਹਿਲਾ ਦਿਨ ਇੱਥੇ ਸੀਗਾ। ਕੁਛ ਹੀ ਦਿਨਾਂ ਦੇ ਵਿੱਚ ਜਿਹੜੀ ਏਜੰਸੀ ਹਾਇਰ ਕੀਤੀ, ਉਹ ਆ ਜਾਏਗੀ। ਤੇ ਅਸੀਂ ਚਾਹੁੰਦੇ ਹਾਂ ਵੀ ਇਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪ੍ਰਧਾਨ ਜੀ ਵੱਲੋਂ ਜਿਵੇਂ ਹਦਾਇਤਾਂ ਕੀਤੀਆਂ ਗਈਆਂ ਜਾਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਵੀ ਅਸੀਂ ਇਹ ਪ੍ਰੋਗਰਾਮ ਨੂੰ ਘਰ ਘਰ ਤੱਕ ਪਹੁੰਚਾਉਣਾ ਹੈ, ਤਾਂ ਜੋ ਹਰੇਕ ਇੱਥੋਂ ਦਾ ਵਸਨੀਕ ਹੈ ਜੋ ਸਾਨੂੰ ਮਤਲਬ ਸਹਿਯੋਗ ਦੇਵੇ ਤੇ ਅਸੀਂ ਇਸ ਪ੍ਰੋਗਰਾਮ ਨੂੰ ਬਹੁਤ ਵਧੀਆ ਢੰਗ ਨਾਲ ਨੇਪਰੇ ਚੜਾ ਸਕੀਏ। ਧੰਨਵਾਦ।